Bathinda ਦੇ ਟੀਚਰ ਹੋਮ ਵਿੱਚ ਸ਼ੋਭਾ ਸਿੰਘ ਮੈਮੋਰੀਅਲ ਚਿੱਤਰਕਲਾ ਸੁਸਾਇਟੀ ਵੱਲੋਂ 7 ਰੋਜ਼ਾ ਬੱਚਿਆਂ ਦਾ Summer Art Camp ਲਗਾਇਆ ਗਿਆ। ਅੱਜ ਇਸ ਕੈਂਪ ਦਾ ਸਮਾਪਤੀ ਸਮਾਰੋਹ ਸੀ। ਇਸ ਵਿੱਚ ਬੱਚਿਆਂ ਨੂੰ ਚਿੱਤਰਕਲਾ ਬਾਰੇ ਜਾਣਕਾਰੀ ਦਿੱਤੀ ਗਈ। ਬੱਚਿਆਂ ਨੂੰ ਫ੍ਰੀ ਰਿਫਰੈਸ਼ਮੈਂਟ ਅਤੇ ਚਿੱਤਰਕਲਾ ਦਾ ਸਮਾਨ, ਰੰਗ, ਪੈਨਸਲਾਂ ਆਦਿ ਵੀ ਦਿੱਤੀਆਂ ਗਈਆਂ। ਇਸ ਮੌਕੇ ਤੇ ਮੁੱਖ ਮਹਿਮਾਨ ਦੇ ਤੌਰ ਤੇ ਅਵਨੀਤ ਕੌਰ ਸਿੱਧੂ, AIG CID Bathinda range ਪੁੱਜੇ। ਇਸ ਮੌਕੇ ਉਹਨਾਂ ਨੇ ਬੱਚਿਆਂ ਦੀ ਹੌਸਲਾ ਅਫਜ਼ਾਈ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਅਜਿਹੇ ਕੈਂਪ ਲਗਾਤਾਰ ਲੱਗਣੇ ਚਾਹੀਦੇ ਹਨ ਤਾਂ ਜੋ ਬੱਚਿਆਂ ਦਾ ਬੌਧਿਕ ਵਿਕਾਸ ਹੋ ਸਕੇ। ਇਸ ਤਰ੍ਹਾਂ ਦੇ ਉਪਰਾਲਿਆਂ ਦੇ ਨਾਲ ਬੱਚਿਆਂ ਦਾ ਮਨ ਟੀਵੀ, ਮੋਬਾਈਲ ਆਦਿ ਤੋਂ ਹਟਾਇਆ ਜਾ ਸਕਦਾ ਹੈ।
ਇਹ ਜਿਹੜੀ ਆਰਟਸ ਦੀ ਵਰਕਸ਼ਾਪ ਲਗਵਾਈ ਸੀਗੀ ਇੱਕ ਹਫ਼ਤੇ ਦੀ ਗੁਰਪ੍ਰੀਤ ਸਰ ਵੱਲੋਂ, ਮੈਂ ਇਸ ਦੀ ਬਹੁਤ ਹੀ ਐਪਰੀਸੀਏਸ਼ਨ ਕਰਦੀ ਹਾਂ, ਬਹੁਤ ਸ਼ਲਾਘਾ ਕਰਦੀ ਹਾਂ, ਕਿਉਂਕਿ ਅੱਜ ਦੇ ਸਮੇਂ ਦੀ ਬਹੁਤ ਵੱਡੀ ਲੋੜ ਹੈ ਕਿ ਬੱਚਿਆਂ ਦਾ ਜਿਹੜਾ ਹੈਗਾ ਇੱਕ ਬੈਂਟ ਆਫ ਮਾਈਂਡ ਆਰਟਿਸਟਿਕ ਹੋਣਾ ਚਾਹੀਦਾ ਹੈ, ਕਲਾ ਵੱਲ ਹੋਣਾ ਚਾਹੀਦਾ ਹੈ। ਔਰ ਇਸ ਤਰ੍ਹਾਂ ਦੇ ਜਿਹੜੇ ਪ੍ਰੋਗਰਾਮਸ ਹੁੰਦੇ ਹੈ ਬੱਚਿਆਂ ਦੇ ਵਿੱਚ, ਉਹ ਜਿਹੜੀ ਉਹਨਾਂ ਦੇ ਮਾਈਂਡ ਨੂੰ, ਉਹਨਾਂ ਦੇ ਬ੍ਰੇਨ ਨੂੰ, ਦਿਮਾਗ ਨੂੰ ਇਸ ਪਾਸੇ ਲੈ ਕੇ ਜਾਣ ਲਈ ਬਹੁਤ ਹੀ ਅੱਛੇ ਸਾਬਿਤ ਹੁੰਦੇ ਆ। ਸੋ ਮੈਂ ਇਹਨਾਂ ਦੀ ਬਹੁਤ ਐਪਰੀਸੀਏਸ਼ਨ ਕਰਦੀ ਹਾਂ। ਲੋੜ ਹੈ ਸਾਨੂੰ ਹੋਰ ਵੀ ਇਸ ਤਰ੍ਹਾਂ ਦੇ ਪ੍ਰੋਗਰਾਮਸ ਆਰਗੇਨਾਈਜ਼ ਕਰਨ ਦੀ, ਤਾਂ ਕਿ ਬੱਚਿਆਂ ਨੂੰ ਟੈਕਨੋਲੋਜੀ ਦੇ ਨਾਲ ਨਾਲ ਜਿੱਥੇ ਬੱਚੇ ਆਪਣੇ ਅੱਗੇ ਵਧ ਰਹੇ ਹੈ, ਉਹਦੇ ਨਾਲ ਨਾਲ ਜਿਹੜੀਆਂ ਆਪਣੀਆਂ ਬੇਸਿਕ ਆਰਟ ਫਾਰਮਸ ਹੈ, ਜਿਹਦੇ ਵਿੱਚ ਕਿ ਉਹਨਾਂ ਦਾ ਮਾਈਂਡ ਹੋਰ ਡਿਵੈਲਪ ਹੁੰਦਾ, ਉਹਦੇ ਵਿੱਚ ਵੀ ਇਹਨਾਂ ਨੂੰ ਉਤਸ਼ਾਹਿਤ ਕਰਨਾ ਚਾਹੀਦਾ।
ਮਾਪਿਆਂ ਨੂੰ ਕੀ ਕਹਿਣਾ ਚਾਹੋਗੇ? ਜਿਹੜੇ ਬੱਚਿਆਂ ਦੇ ਮਾਪੇ ਆ, ਉਹਨਾਂ ਨੂੰ ਕਿੰਨਾ ਕੁ ਯੋਗਦਾਨ ਹੈ ਜਾਂ ਕਿਸ ਤਰ੍ਹਾਂ ਧਿਆਨ ਰੱਖਣਾ ਚਾਹੀਦਾ ਵੀ ਬੱਚਿਆਂ ਨੂੰ ਇਸ ਪਾਸੇ ਆਉਣ?
ਮਾਪਿਆਂ ਨੂੰ ਪੂਰਾ ਯੋਗਦਾਨ ਦੇਣਾ ਚਾਹੀਦਾ ਜੀ, ਸਪੋਰਟ ਕਰਨੀ ਚਾਹੀਦੀ ਹੈ, ਕਿਉਂਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਐਕਟੀਵਿਟੀਜ਼ ਹੁੰਦੀਆਂ, ਇਹ ਪੁਸ਼ ਕਰਦੀਆਂ ਬੱਚੇ ਦੇ ਮਾਈਂਡ ਨੂੰ ਆਊਟ ਆਫ the box ਸੋਚਣ ਲਈ। ਇੱਕ ਹੁੰਦਾ ਕਿ ਆਪਾਂ ਕਿਤਾਬਾਂ ਪੜ੍ਹ ਰਹੇ ਹਾਂ, ਕਿਤਾਬੀ ਕੀੜਾ ਬਣ ਰਹੇ ਹਾਂ, ਸਿਰਫ ਕਿਤਾਬੀ ਨੌਲੇਜ ਲੈ ਰਹੇ ਹਾਂ। ਇੱਕ ਹੁੰਦਾ ਹੈਗਾ ਕਿ ਆਸ-ਪਾਸ ਨੂੰ ਦੇਖ ਕੇ ਓਬਜ਼ਰਵ ਕਰਨਾ, ਜੋ ਉਹਨਾਂ ਦੇ ਮਾਈਂਡ ਵਿੱਚ ਥਾਟਸ ਹੈ ਉਸ ਨੂੰ ਔਨ ਪੇਪਰ, ਉਸ ਨੂੰ ਪ੍ਰਿੰਟ 'ਚ ਲੈ ਕੇ ਆਉਣਾ, ਕਲਾ ਦੇ ਥਰੂ, ਕਲਰਸ ਦੇ ਥਰੂ, ਰੰਗਾਂ ਦੇ ਥਰੂ ਕੈਨਵਸ 'ਤੇ ਉਤਾਰਨਾ। ਸੋ ਉਹ ਬੱਚੇ ਦੀ ਜਿਹੜੀ ਪਰਸਨੈਲਿਟੀ ਹੁੰਦੀ ਹੈ, ਉਸ ਨੂੰ, ਉਸ ਦੀ ਸੋਚ ਨੂੰ ਵੀ ਜਿਹੜਾ ਸੁਧਾਰਨ ਵਿੱਚ ਅਹਿਮ ਰੋਲ ਪਲੇ ਕਰਦੀ ਹੈ।
ਮੇਰਾ ਨਾਮ ਮੰਨਤ ਹੈ। ਮੈਂ ਇੱਥੇ ਆਰਟ ਸਿੱਖਣ ਆਈ ਹਾਂ। ਇੱਥੇ ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾ। ਇੱਥੇ ਵੱਖ-ਵੱਖ ਸਕੂਲਾਂ ਦੇ ਬੱਚੇ ਆਏ ਹੈ ਅਤੇ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾ। ਇਹ ਹਫ਼ਤੇ ਦਾ ਕੈਂਪ ਸੀ ਅਤੇ ਇਹਦੇ ਵਿੱਚ ਇਹਨਾਂ ਨੇ ਬਹੁਤ ਕੁਝ ਸਿੱਖਣ ਨੂੰ ਮਿਲਿਆ। ਮੈਂ ਇਹੀ ਕਹਿਣਾ ਚਾਹੁੰਦੀ ਹਾਂ, ਇਹ ਹਰ ਸਾਲ ਲੱਗਣਾ ਚਾਹੀਦਾ ਤਾਂ ਕਿ ਬੱਚਿਆਂ ਨੂੰ ਸਭ ਬਹੁਤ ਕੁਝ ਸਿੱਖਣ ਨੂੰ ਮਿਲੇ।
ਸਤਿ ਸ਼੍ਰੀ ਅਕਾਲ ਜੀ, ਗੁਰਪ੍ਰੀਤ ਆਰਟਿਸਟ ਬਠਿੰਡਾ, ਇਹ ਮੇਰੇ ਨਾਲ ਡਾਕਟਰ ਅਮਰੀਕ ਸਿੰਘ ਨੇ। ਅਸੀਂ ਸੋਭਾ ਸਿੰਘ ਮੈਮੋਰੀਅਲ ਚਿੱਤਰਕਾਰ ਸੁਸਾਇਟੀ ਬਠਿੰਡਾ ਚਲਾਉਣੇ ਆ ਪਿਛਲੇ 35 ਸਾਲਾਂ ਤੋਂ। ਇਹ ਅੱਜ ਅਸੀਂ ਜਿਹੜਾ ਸਮਰ ਕੈਂਪ ਇੱਕ ਲਗਾਇਆ ਸੀ ਬਿਲਕੁਲ ਫ੍ਰੀ ਆਫ ਕਾਸਟ ਬੱਚਿਆਂ ਲਈ। ਇਹਦੇ 'ਚ ਅਸੀਂ 120 ਕੁ ਬੱਚੇ ਸੋਚੇ ਸੀ ਤੇ ਮਜ਼ੇ ਦੀ ਗੱਲ ਹੈ, ਸਾਡੇ ਕੋਲੇ 250 ਦੇ ਕਰੀਬ ਬੱਚੇ ਇਕੱਠੇ ਹੋ ਗਏ। ਉਹਨਾਂ ਬੱਚਿਆਂ ਨੂੰ ਅਸੀਂ ਇੱਥੇ ਇੱਕ ਹਫਤਾ ਆਰਟ ਦੀਆਂ ਅਲੱਗ-ਅਲੱਗ ਜਿਹੜੀਆਂ ਗਤੀਵਿਧੀਆਂ, ਉਹਦੀ ਅਸੀਂ ਟ੍ਰੇਨਿੰਗ ਦਿੱਤੀ, ਜਿਹਦੇ 'ਚ ਬੱਚਿਆਂ ਨੇ pencil sketching, water colour, oil pastel, modern art, ਬਹੁਤ ਸਾਰੀਆਂ ਵਿਧਾਵਾਂ ਸਿੱਖੀਆਂ। ਉਹਨੂੰ ਸਿਖਾਉਣ ਲਈ ਸਾਡੇ ਕੋਲੇ ਸੁਸਾਇਟੀ ਦੇ ਆਰਟਿਸਟ ਸੀ, ਬਾਹਰੋਂ ਕੋਈ ਐਕਸਪਰਟ ਆਰਟਿਸਟ ਆਏ। ਬੱਚਿਆਂ ਨੇ ਜਿਹੜੇ ਕੰਮ ਕੀਤੇ ਉਹ ਅੱਜ ਲਾਏ ਵੀ ਇੱਥੇ, ਐਗਜ਼ੀਬਿਟ ਵੀ ਕੀਤੇ ਆ, ਤਾਂ ਕਿ ਇਹ ਪਤਾ ਲੱਗੇ ਕਿ ਹਫਤੇ ਦੇ ਵਿੱਚ ਵੀ ਕੰਮ ਕੀਤਾ ਜਾ ਸਕਦਾ, ਠੀਕ ਹੈ।
ਡਾਕਟਰ ਅਮਰੀਕ, ਇਹ ਸਾਡੇ ਪ੍ਰੈਜ਼ੀਡੈਂਟ ਹੈ ਜੀ, ਇਹਨਾਂ ਤੋਂ ਦੋ ਕੁ ਅਲਫਾਜ਼।
ਸੀਗੇ ਉਹ ਕਿੰਨੀ ਕੁ ਏਜ ਦੇ ਸੀਗੇ?
ਬੱਚਿਆਂ ਦੀ ਮੈਂ ਹੁਣੇ ਡਾਕਟਰ ਮੈਂ ਅਵਨੀਤ ਸਿੱਧੂ ਹੁਣਾਂ ਨੂੰ ਵੀ ਦੱਸ ਰਿਹਾ ਸੀ ਕਿ ਜਿਹੜੇ ਬੱਚੇ ਆ ਨਾ, ਮਜ਼ੇ ਦੀ ਗੱਲ ਹੈ ਕਿ ਉਹ ਸਾਡੇ ਕੋਲੇ ਪਹਿਲੀ ਕਲਾਸ ਦੇ ਬੱਚੇ ਤੋਂ ਲੈ ਕੇ 50 ਕੁ ਸਾਲ ਦੇ ਬੱਚਿਆਂ ਤੱਕ ਸੀ।
ਕਿੰਨਾ ਕੁ ਉਤਸ਼ਾਹ ਜੀ?
ਬੱਚਿਆਂ 'ਚ ਬਹੁਤ ਉਤਸ਼ਾਹ ਜੀ। ਬੱਚੇ ਐ ਲਾ ਲਓ ਵੀ ਟਾਈਮ ਤੋਂ ਅੱਧਾ ਘੰਟਾ ਪਹਿਲਾਂ ਹੀ ਪਹੁੰਚਣਾ ਸ਼ੁਰੂ ਹੋ ਜਾਂਦੇ ਆ।
ਅੱਜ ਕੌਣ ਆਇਆ ਸੀ ਇੱਥੇ ਮੁੱਖ ਮਹਿਮਾਨ?
ਅੱਜ ਅਵਨੀਤ ਸਿੱਧੂ, AIG CID Bathinda range, ਉਹ ਜਿਹੜੇ ਓਲੰਪੀਅਨ ਸ਼ੂਟਰ ਵੀ ਨੇ ਤੇ ਕਾਮਨਵੈਲਥ ਦੇ ਗੋਲਡ ਮੈਡਲਿਸਟ ਨੇ। ਉਹਨਾਂ ਨੇ, ਕਿਉਂਕਿ ਉਹ ਬੱਚਿਆਂ ਨਾਲ ਵੈਸੇ ਵੀ ਬਹੁਤ ਪਿਆਰ ਕਰਦੇ ਆ, ਪਹਿਲਾਂ ਵੀ ਸਾਡੀ ਐਕਟੀਵਿਟੀਜ਼ 'ਚ ਆਉਂਦੇ ਆ, ਉਹਨਾਂ ਨੇ ਵਿਦਇਨ ਨੋ ਟਾਈਮ ਜਦੋਂ ਛੋਟਾ ਜਿਹਾ ਸੱਦਾ ਦਿੱਤਾ ਸੀ, ਉਹਦੇ ਤੇ ਹੀ ਹਾਂ ਕਰਕੇ ਆਏ ਆ ਤੇ ਲੰਬਾ ਸਮਾਂ ਇਹਦੇ ਇੱਥੇ ਸਪੈਂਡ ਕਰ ਰਹੇ ਆ। ਬੱਚੇ ਆ ਜਿਹੜੇ, ਮਤਲਬ ਐ ਲਾ ਲਓ ਵੀ ਆਫ ਹੋ ਜਾਂਦਾ, ਪਰ ਉਹ ਜਾਣ ਨੂੰ ਤਿਆਰ ਨਹੀਂ ਹੁੰਦੇ ਤੇ ਹੱਥ ਹੁੱਥ ਲਬੇੜੇ ਹੁੰਦੇ ਆ ਬੱਚਿਆਂ ਨੇ ਰੰਗ ਨਾਲ ਚੰਗੀ ਤਰ੍ਹਾਂ। ਅਸੀਂ ਪਹਿਲੀ ਗੱਲ ਤਾਂ ਇਹਦੇ ਚਾਰਜਸ ਕੋਈ ਨਹੀਂ ਸੀ ਲਏ। ਪੂਰਾ ਹਫਤਾ ਡੇਲੀ ਆਪਦੇ ਕੋਲੋਂ ਬੱਚਿਆਂ ਨੂੰ ਰਿਫਰੈਸ਼ਮੈਂਟ ਦਿੰਦੇ ਸੀ, ਜਿਹਦੇ ਵਿੱਚ ਹੈਲਦੀ ਰਿਫਰੈਸ਼ਮੈਂਟ, ਫਰੂਟਸ, ਜੂਸ ਵਗੈਰਾ ਡੇਲੀ ਬੱਚਿਆਂ ਨੂੰ ਦਿੰਦੇ ਸੀ। ਅਸੀਂ ਇਹ ਹੈ ਕਿ ਉਹਨਾਂ ਚੋਂ ਕੁਝ ਬੱਚਿਆਂ ਦੀ ਅਸੀਂ ਸਿਲੈਕਸ਼ਨ ਕਰਕੇ ਉਹਨਾਂ ਦੀ ਐਗਜ਼ੀਬਿਸ਼ਨ 'ਚ ਪਾਰਟਿਸਿਪੇਸ਼ਨ ਜ਼ਰੂਰ ਕਰਾਵਾਂਗੇ।
ਡਾਕਟਰ ਅਮਰੀਕ ਸਿੰਘ, ਪ੍ਰਧਾਨ, ਸਰਦਾਰ ਸੋਭਾ ਸਿੰਘ ਮੈਮੋਰੀਅਲ ਚਿੱਤਰਕਾਰ ਸੁਸਾਇਟੀ ਬਠਿੰਡਾ। ਅੱਜ ਜੋ ਆਰਟ ਕੈਂਪ ਪਿਛਲੇ ਇੱਕ ਹਫ਼ਤੇ ਤੋਂ ਲਗਾਤਾਰ ਚੱਲ ਰਿਹਾ ਹੈ, ਉਸ ਦਾ ਅੱਜ ਅਖੀਰਲਾ ਦਿਨ ਹੈ। ਇਸ ਪੂਰੇ ਕੈਂਪ ਦੌਰਾਨ ਬੱਚਿਆਂ ਨੇ ਵੱਖੋ-ਵੱਖ ਵੰਨਗੀਆਂ ਜੋ ਆਰਟ ਦੀਆਂ ਇਹਨਾਂ ਨੂੰ ਸਿਖਾਈਆਂ ਗਈਆਂ, ਉਹਦੇ ਵਿੱਚ ਕੰਮ ਕੀਤਾ ਸੀ। ਜਿੰਨਾ ਉਹਨਾਂ ਨੇ ਕੰਮ ਕੀਤਾ ਤੇ ਜਿਹੜਾ ਉਹਦੇ ਵਿੱਚ ਸਭ ਤੋਂ ਵਧੀਆ ਕੰਮ ਸੀ, ਉਹਦੀ ਅਸੀਂ ਅੱਜ ਇੱਕ ਇੱਥੇ ਪ੍ਰਦਰਸ਼ਨੀ ਦਾ ਇੱਕ ਰੂਪ ਦੇ ਵਿੱਚ ਡਿਸਪਲੇ ਕੀਤਾ ਹੋਇਆ ਉਹਨਾਂ ਦਾ ਕੰਮ। ਸੋ ਇਸ ਉਤਸ਼ਾਹ ਭਰੇ ਮਾਹੌਲ ਦੇ ਵਿੱਚ ਤੁਸੀਂ ਦੇਖ ਰਹੇ ਹੋ ਮੇਰੇ ਪਿੱਛੇ ਬੱਚੇ, ਜਿੱਥੇ ਅਸੀਂ 100 ਤੋਂ 120 ਬੱਚਿਆਂ ਦੀ ਆਮਦ ਦੀ ਅਸੀਂ ਰਜਿਸਟ੍ਰੇਸ਼ਨ ਦੀ ਗੱਲ ਕੀਤੀ ਸੀ, ਸਾਡੇ ਕੋਲੇ 200 ਪਲੱਸ ਬੱਚੇ ਹੋਏ ਨੇ। ਸੋ ਸਾਡਾ ਜਿਹੜਾ ਟੀਚਾ ਸੀ 200% ਪਾਰ ਕਰ ਚੁੱਕਿਆ ਹੈ। ਔਰ ਅਸੀਂ ਇਹ ਕੈਂਪ ਦਾ ਜੋ ਮੇਨ ਮਕਸਦ ਲੈ ਕੇ ਤੁਰੇ ਸੀ ਕਿ ਬੱਚੇ ਆਮ ਤੌਰ ਤੇ ਘਰਾਂ ਦੇ ਵਿੱਚ ਏਸੀ ਰੂਮ ਦੇ ਵਿੱਚ ਬੈਠ ਕੇ ਸਿਰਫ ਜਿਹੜੀਆਂ ਇਨਡੋਰ ਗੇਮਸ ਜਾਂ ਜਿਹੜਾ ਟੀਵੀ ਜਾਂ ਜਿਹੜਾ ਮੀਡੀਆ ਹੈ, ਇਹ ਫੋਨ ਦੇ ਉੱਤੇ ਗੇਮਾਂ ਦਾ ਸਿਲਸਿਲਾ ਨੂੰ ਸੋਚਿਆ ਸੀ ਤੋੜਾਂਗੇ ਤੇ ਸਮਾਜ ਦੇ ਵਧੀਆ ਨਾਗਰਿਕ ਬਣਾਉਣ ਵਾਸਤੇ ਉਹਨਾਂ ਨੂੰ ਸੂਖਮ ਕਲਾ ਨਾਲ ਜੋੜ ਕੇ ਉਹਨਾਂ ਦੇ ਜਿਹੜੇ ਅੰਦਰ ਦੇ ਵਾਸੇ ਨੇ ਉਹ ਬਾਹਰ ਲੈ ਕੇ ਆਉਣੇ ਆ।
ਅੱਜ ਇੱਥੇ ਕੌਣ ਆਇਆ ਸੀ ਮੁੱਖ
ਅੱਜ ਇੱਥੇ ਸਾਡੇ ਕੋਲੇ ਇਸ ਐਗਜੀਬਿਸ਼ਨ 'ਚ ਸਾਡੇ ਮੁੱਖ ਮਹਿਮਾਨ ਵਜੋਂ ਮੈਡਮ ਅਵਨੀਤ ਕੌਰ ਸਿੱਧੂ ਜੀ ਸਾਡੇ ਕੋਲੇ ਆਏ ਹੋਏ ਹਨ, ਜੋ ਕਿ ਪੰਜਾਬ ਪੁਲਿਸ ਦੇ ਵਿੱਚ AIG ਦੇ ਅਹੁਦੇ ਤੇ ਬਿਰਾਜਮਾਨ ਨੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।